ਜਿਹੜੀਆਂ ਨੇ ਉਹ ਵਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਸਹੁੰ ਚੁੱਕਣ ਦੀ ਤਰੀਕ ਜਿਹੜੀ ਹੈ ਉਹ ਬਦਲ ਦਿੱਤੀ ਗਈ ਹੈ। ਜੀ ਹਾਂ, ਪਹਿਲਾਂ ਅੱਠ ਜੂਨ ਨੂੰ ਦੱਸਿਆ ਜਾ ਰਿਹਾ ਹੈ ਕਿ ਸਹੁੰ ਜਿਹੜੀ ਹੈ, ਜਿਸ ਦਿਨ ਸ਼ਨੀਵਾਰ ਦਾ ਦਿਨ ਬਣਦਾ ਹੈ, ਤਾਂ ਅੱਠ ਜੂਨ ਨੂੰ ਸ਼ਨੀਵਾਰ ਵਾਲੇ ਦਿਨ ਦੱਸਿਆ ਜਾਂਦਾ ਹੈ ਕਿ ਸਹੁੰ ਚੁੱਕੀ ਜਾਵੇਗੀ। ਇਹ ਸੋਰਸਸ ਤੋਂ ਖਬਰਾਂ ਆ ਰਹੀਆਂ ਸੀ, ਪਰ ਹੁਣ ਤਰੀਕ ਜਿਹੜੀ ਹੈ ਉਹ ਬਦਲ ਦਿੱਤੀ ਗਈ ਹੈ। ਨੌਂ ਜੂਨ ਯਾਨੀ ਕਿ ਸੰਡੇ ਵਾਲੇ ਦਿਨ ਸਹੁੰ ਚੁੱਕੀ ਜਾਵੇਗੀ। ਪ੍ਰਧਾਨ ਮੰਤਰੀ ਦੇ ਅਹੁਦੇ ਦੀ ਸਹੁੰ ਜਿਹੜੀ ਹੈ ਉਹ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਚੁੱਕੀ ਜਾਵੇਗੀ। ਤਾਂ ਲਗਾਤਾਰ ਅੜਚਨਾਂ ਸਾਹਮਣੇ ਆ ਰਹੀਆਂ ਨੇ। ਪਹਿਲਾਂ ਸਹਿਮਤੀ ਨਹੀਂ ਬਣਦੀ, ਫਿਰ ਉਸ ਤੋਂ ਬਾਅਦ ਆ ਦਿਨ ਨਹੀਂ ਫਾਈਨਲ ਹੁੰਦਾ, ਜੇ ਫਾਈਨਲ ਹੋਇਆ ਤੇ ਉਸ ਤੋਂ ਬਾਅਦ ਸ਼ਰਤਾਂ ਰੱਖ ਦਿੱਤੀਆਂ ਗਈਆਂ, ਵੱਡੇ ਵੱਡੇ ਮੰਤਰੀਆਂ ਦੇ ਅਹੁਦੇ ਦੀਆਂ ਸ਼ਰਤਾਂ ਰੱਖੀਆਂ ਗਈਆਂ ਕਿ ਸਾਨੂੰ ਆਹ ਅਹੁਦਾ ਦੇ ਦਿੱਤਾ ਜਾਵੇ, ਲੋਕ ਸਭਾ ਸਪੀਕਰ ਦੀ ਸੀਟ ਵੀ ਦਿੱਤੀ ਜਾਵੇ, ਨਾਲ ਚਾਰ ਤੋਂ ਪੰਜ ਮੰਤਰਾਲੇ ਦਿੱਤੇ ਜਾਣ। ਇਹ ਚੰਦਰਬਾਬੂ ਨਾਇਡੂ ਹੁਣਾਂ ਨੇ ਮੰਗਾਂ ਰੱਖੀਆਂ, ਚਿਰਾਗ ਪਾਸਵਾਨ ਹੁਣਾਂ ਨੇ ਮੰਗਾਂ ਰੱਖ ਦਿੱਤੀਆਂ, ਨਿਤਿਸ਼ ਕੁਮਾਰ ਹੁਣਾਂ ਦੀ ਗੱਲ ਕਰੀ ਤਾਂ ਉਹਨਾਂ ਨੇ ਤਿੰਨ ਮੰਤਰਾਲੇ ਜਿਹੜੇ ਆ ਉਹ ਮੰਗ ਲਏ ਆ। ਤੋ ਇਸ ਤੋਂ ਪਹਿਲਾਂ ਇਹ ਜਿਹੜੀਆਂ ਮੰਗਾਂ ਰੱਖੀਆਂ ਗਈਆਂ ਤੇ ਫਿਰ ਉਸ ਦੇ ਨਾਲ ਗੱਲ ਕਰੀਏ, ਇਹ ਵੀ ਖਬਰ ਸਾਹਮਣੇ ਆਈ ਕਿ ਨਿਤਿਸ਼ ਕੁਮਾਰ ਹੁਣੀ ਲੰਡਨ ਉਡਾਰੀ ਮਾਰਨ ਦੀ ਤਿਆਰੀ ਦੇ ਵਿੱਚ ਨੇ ਔਰ ਸੂਚੀ ਵੀ ਤਿਆਰ ਕਰ ਦਿੱਤੀ ਹੈ ਕਿ ਜਿਹੜੇ ਉਹਨਾਂ ਨੇ ਆਪਣੇ ਬੰਦੇ ਦੇਣੇ ਹੈ ਮੰਤਰੀ ਦੇ ਅਹੁਦੇ ਦੇ ਵਾਸਤੇ। ਤਾਂ ਉਸ ਤੋਂ ਬਾਅਦ ਦੇ ਵਿੱਚ ਹੁਣ ਇਹ ਖਬਰ ਆਈ ਕਿ ਸਹੁੰ ਚੁੱਕਣ ਦੀ ਤਰੀਕ ਜਿਹੜੀ ਹੈ ਉਹ ਬਦਲ ਦਿੱਤੀ ਗਈ ਹੈ। ਜੀ ਹਾਂ, ਪਹਿਲਾਂ ਅੱਠ ਜੂਨ ਰੱਖੀ ਗਈ ਸੀ ਤੇ ਹੁਣ ਨੌਂ ਜੂਨ ਸੰਡੇ ਵਾਲਾ ਦਿਨ ਕਰ ਦਿੱਤਾ ਗਿਆ ਹੈ। ਸੰਡੇ ਨੂੰ ਇਹ ਸਹੁੰ ਜਿਹੜੀ ਹੈ ਉਹ ਚੁੱਕੀ ਜਾਣੀ ਹੈ ਤੇ ਪ੍ਰਸਤਾਵ ਵੀ ਰਾਸ਼ਟਰਪਤੀ ਨੂੰ ਜਿਹੜਾ ਆ ਉਹ ਸੌਂਪਿਆ ਜਾਣਾ ਹੈ, ਸਰਕਾਰ ਬਣਾਉਣ ਦਾ ਪ੍ਰਸਤਾਵ ਵੀ ਸੌਂਪਿਆ ਜਾਣਾ ਹੈ। ਤਾਂ ਲਗਾਤਾਰ ਮੁਸ਼ਕਲਾਂ ਜਿਹੜੀਆਂ ਉਹ ਵਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਲਗਾਤਾਰ ਹੀ ਕਦੀ ਮੰਤਰੀ ਨੂੰ ਲੈ ਕੇ ਆ ਗੱਲ ਰੱਖੀ ਜਾਂਦੀ ਹੈ ਕਿ ਸਾਨੂੰ ਆਹ ਮੰਤਰਾਲੇ ਦਿੱਤਾ ਜਾਵੇ, ਫਿਰ ਉਸ ਤੋਂ ਬਾਅਦ ਬਾਹਰ ਜਾਣ ਦੀਆਂ ਗੱਲਾਂ ਵੀ ਆਉਂਦੀਆਂ ਨੇ। ਪਰ ਇਹ ਸਵਾਲ ਹੁਣ ਹਰੇਕ ਕਿਸੇ ਦੇ ਮਨ ਦੇ ਵਿੱਚ ਬਣਿਆ ਹੋਇਆ ਹੈ। ਲਗਾਤਾਰ ਇਹ ਸਵਾਲ ਮਨਾਂ ਦੇ ਵਿੱਚ ਬਣਿਆ ਹੋਇਆ ਕਿ ਕੀ ਇਹ ਸਰਕਾਰ ਜਿਹੜੀ ਹੈ ਉਹ ਪੰਜ ਸਾਲ ਤੱਕ ਟਿਕ ਪਾਵੇਗੀ? ਜੇਕਰ ਹੁਣ ਐਨਡੀਏ ਆਪਣੀ ਸਰਕਾਰ ਬਣਾ ਲੈਂਦਾ ਹੈ ਤਾਂ ਕੀ ਉਹ ਪੰਜ ਸਾਲ ਤੱਕ ਟਿਕ ਪਾਵੇਗੀ ਕਿ ਜਾਂ ਫਿਰ ਨਹੀਂ? ਇਹ ਵੱਡਾ ਸਵਾਲ ਜਿਹੜਾ ਅਜੇ ਵੀ ਬਣਿਆ ਹੋਇਆ ਹੈ, ਕਿਉਂਕਿ ਜੇਕਰ ਹੁਣ ਬਹੁਮਤ ਨਾਲ ਕੋਈ ਹੁਣ ਸਰਕਾਰ ਬਣ ਗਈ ਤਾਂ ਕੀ ਭਰੋਸਾ ਹੈ ਕਿ ਬਾਅਦ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਪੰਜ ਸਾਲ ਤੱਕ ਚੱਲੇਗੀ? ਕਿਉਂਕਿ ਇਹ ਸਾਰੇ ਲੋਕ ਹੀ ਕਹਿੰਦੇ ਆ ਕਿ ਕਦੇ ਵੀ ਨੇਤਾ ਤੇ ਕਦੇ ਵੀ ਸਿਆਸਤਦਾਨ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ, ਕਿਸੇ ਵੀ ਸਮੇਂ ਤੇ ਕਿਸੇ ਵੀ ਮੋੜ ਤੇ ਉੱਪਰ ਆਣ ਕੇ ਇਹ ਆਪਣਾ ਦਲ ਜਿਹੜਾ ਆ ਉਹ ਬਦਲ ਦਿੰਦੇ ਨੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਐਨਡੀਏ ਪੰਜ ਸਾਲ ਆਪਣੀ ਸਰਕਾਰ ਚਲਾ ਪਾਉਂਦਾ ਹੈ, ਭਾਜਪਾ ਸੱਤਾ ਦੇ ਵਿੱਚ ਲਗਾਤਾਰ ਪੰਜ ਸਾਲ ਟਿਕ ਕੇ ਸਮਾਂ ਕੱਢ ਪਾਉਂਦੀ ਹੈ ਕਿ ਜਾਂ ਫਿਰ ਨਹੀਂ। ਕਿਉਂਕਿ ਦੂਸਰੇ ਪਾਸੇ ਇੰਡੀਆ ਅਲਾਈਅੰਸ ਨੇ ਸਟੈਪ ਬੈਕ ਕੀਤਾ ਸੀ, ਉਹਨਾਂ ਕਿਹਾ ਕਿ ਇੱਕ ਸਹੀ ਟਾਈਮ ਆਉਣ ਤੇ ਅਸੀਂ ਆਪਣੀ ਸਰਕਾਰ ਬਣਾਵਾਂਗੇ ਔਰ ਜ਼ਰੂਰ ਬਣਾਵਾਂਗੇ। ਔਰ ਇਹ ਵੀ ਤਿਆਰੀ ਦੇ ਵਿੱਚ ਹੈ ਕਿ ਸਰਕਾਰ ਅੱਧ ਵਿਚਕਾਰ ਜਾ ਕੇ ਨਾ ਡੇਗੀ ਜਾਵੇ, ਇਹ ਵੀ ਹੋ ਸਕਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਐਨਡੀਏ ਦੀਆਂ ਮੁਸ਼ਕਲਾਂ ਵੱਧਦੀਆਂ ਨੇ, ਕਦੀ ਕੋਈ ਮੰਤਰੀ ਪੇਚ ਫਸਾ ਲੈਂਦਾ ਹੈ ਤੇ ਕਦੀ ਕੋਈ ਮੰਤਰਾਲੇ ਮੰਗ ਕੇ ਪੇਚ ਫਸਾ ਦਿੰਦਾ। ਹੁਣ ਨਿਤਿਸ਼ ਕੁਮਾਰ ਹੁਣਾਂ ਦੀ ਗੱਲ ਕਰੀਏ, ਅਹਿਮ ਤਿੰਨ ਮੰਤਰਾਲੇ ਮੰਗੇ ਗਏ ਸੀ, ਜਿਹੜੀ ਸਾਨੂੰ ਜਾਣਕਾਰੀ ਸੋਰਸਸ ਤੋਂ ਮਿਲ ਪਾਈ ਹੈ ਕਿ ਇੱਕ ਰੇਲ ਮੰਤਰਾਲੇ ਮੰਗ ਲਿਆ ਗਿਆ, ਖੇਤੀਬਾੜੀ ਮੰਤਰਾਲੇ ਮੰਗਿਆ ਗਿਆ ਔਰ ਵਿੱਤ ਮੰਤਰਾਲੇ ਮੰਗਿਆ ਗਿਆ। ਔਰ ਇਸ ਦੇ ਨਾਲ ਹੀ ਜਿਹੜੇ ਟੀਡੀਪੀ ਦੇ ਨੇਤਾ ਹੈ ਚੰਦਰ ਬਾਬੂ ਨਾਇਡੂ ਹੁਣਾਂ ਨੇ ਜਿਹੜੇ ਆ ਚਾਰ ਤੋਂ ਪੰਜ ਮੰਤਰਾਲੇ, ਅਹਿਮ ਮੰਤਰਾਲੇ ਉਹਨਾਂ ਨੇ ਮੰਗੇ ਔਰ ਇੱਕ ਲੋਕ ਸਭਾ ਸਪੀਕਰ ਦੀ ਸੀਟ ਵੀ ਜਿਹੜੀ ਹੈ ਉਹਨਾਂ ਨੇ ਮੰਗੀ ਹੈ ਕਿ ਉਹ ਅਹੁਦਾ ਵੀ ਦਿੱਤਾ ਜਾਵੇ। ਸੋ ਚਿਰਾਗ ਪਾਸਵਾਨ ਹੁਣਾਂ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਨੇ ਵੀ ਜਿਹੜੇ ਤਿੰਨ ਤੋਂ ਚਾਰ ਮੰਤਰਾਲੇ ਦੱਸਿਆ ਜਾ ਰਿਹਾ ਕਿ ਚਿਰਾਗ ਪਾਸਵਾਨ ਹੁਣਾਂ ਨੇ ਵੀ ਮੰਗੇ ਹੈ। ਤਾਂ ਇਹ ਤਮਾਮ ਮੁਸ਼ਕਲਾਂ ਨੇ, ਕਿਉਂਕਿ ਇਸ ਦੇ ਉੱਪਰ ਵੀ ਅਜੇ ਸਹਿਮਤੀ ਬਣਨੀ ਹੈ, ਕਿਉਂਕਿ ਜੇਕਰ ਇੱਕ ਜਾਂ ਦੋ ਜਾਂ ਤਿੰਨ ਅਹਿਮ ਵਿਅਕਤੀ ਵਿਸ਼ੇਸ਼ਾਂ ਨੂੰ ਇੰਨੇ ਮੰਤਰਾਲੇ ਦੇ ਦਿੱਤੇ ਗਏ ਤਾਂ ਬਾਕੀ ਵੀ ਇਸ ਦੇ ਉੱਪਰ ਸਵਾਲ ਜ਼ਰੂਰ ਉੱਠਣਗੇ। ਹੁਣ ਇਹ ਜਿਹੜਾ ਦੇਖਣਾ ਹੋਵੇਗਾ ਕਿ ਐਨਡੀਏ ਦੇ ਵਿੱਚ ਸਹਿਮਤੀ ਕਿੰਨਾ ਕੁ ਚਿਰ ਬਣਦੀ ਹੈ ਔਰ ਕਿੰਨੀ ਸਹਿਮਤੀ ਬਣਦੀ ਹੈ। ਪੂਰੇ ਪੂਰੇ ਮੰਤਰਾਲਿਆਂ ਦੀ ਸਹਿਮਤੀ ਬਣ ਜਾਂਦੀ ਹੈ ਕਿ ਜਿੰਨੇ ਮੰਗੇ ਓਨੇ ਦੇ ਦਿਓ, ਕਿੰਨੇ ਸਮੇਂ ਦੇ ਵਾਸਤੇ ਦੇ ਦਿਓ, ਤਾਂ ਇਹ ਹੁਣ ਸਭ ਤੋਂ ਵੱਡਾ ਸਵਾਲ ਬਰਕਰਾਰ ਹੈ। ਪਰ ਇਸ ਦੇ ਵਿਚਾਲੇ ਇਹ ਸਭ ਤੋਂ ਵੱਡੀ ਅਹਿਮ ਖਬਰ ਹੈ ਕਿ ਇੱਕ ਵਾਰੀ ਫੇਰ ਉਹਨਾਂ ਨੇ ਆਪਣਾ ਸਹੁੰ ਚੁੱਕ ਸਮਾਗਮ ਜਿਹੜਾ ਆ ਉਹ ਬਦਲ ਲਿਆ, ਉਹਦੀ ਤਰੀਕ ਬਦਲੀ ਗਈ ਹੈ। ਪਹਿਲਾਂ ਅੱਠ ਜੂਨ ਦਿਨ ਸ਼ਨੀਵਾਰ ਰੱਖੀ ਗਈ ਸੀ ਤੇ ਹੁਣ ਨੌ ਜੂਨ ਦਿਨ ਐਤਵਾਰ, ਸੰਡੇ ਵਾਲਾ ਦਿਨ ਜਿਹੜਾ ਆ ਉਹ ਚੁਣਿਆ ਗਿਆ ਹੈ। ਆਖਿਰਕਾਰ ਇਸ ਦੀ ਨੌਬਤ ਕਿਉਂ ਆਈ ਹੈ? ਕਿੱਥੇ ਪੇਚ ਅੜਦਾ ਹੋਇਆ ਦਿਖਾਈ ਦਿੱਤਾ ਹੈ? ਕਿਸ ਨੂੰ ਮਨਾਉਣਾ ਸਭ ਤੋਂ ਵੱਧ ਔਖਾ ਹੋ ਰਿਹਾ ਹੈ? ਨਿਤਿਸ਼ ਕੁਮਾਰ ਹੁਣਾਂ ਨੂੰ ਮਨਾਉਣਾ ਸਭ ਤੋਂ ਵੱਧ ਔਖਾ ਹੋ ਰਿਹਾ ਹੈ, ਚਿਰਾਗ ਪਾਸਵਾਨ ਹੁਣਾਂ ਨੂੰ ਮਨਾਉਣਾ ਔਖਾ ਹੋ ਰਿਹਾ ਹੈ ਕਿ ਜਾਂ ਫਿਰ ਟੀਡੀਪੀ ਨੇਤਾ ਚੰਦਰ ਬਾਬੂ ਨਾਇਡੂ ਨੂੰ ਮਨਾਉਣਾ ਔਖਾ ਹੋ ਰਿਹਾ, ਜਾਂ ਫਿਰ ਹੋਰ ਕੋਈ ਸਿਆਸਤਦਾਨ ਜਿਹੜਾ ਆ ਉਹ ਮਨਾਉਣਾ ਔਖਾ ਹੋ ਰਿਹਾ ਹੈ? ਤਾਂ ਇਹ ਸਵਾਲ ਲਗਾਤਾਰ ਬਰਕਰਾਰ ਨੇ ਕਿ ਆਖਰ ਕੌਣ ਨਹੀਂ ਮੰਨ ਰਿਹਾ, ਕਿਉਂ ਤਰੀਕ ਜਿਹੜੀ ਅੱਗੇ ਪਾਈ ਗਈ ਹੈ, ਸਹਿਮਤੀ ਨਹੀਂ ਬਣ ਪਾ ਰਹੀ ਜਾਂ ਕਿਸੇ ਹੋਰ ਮੋਟਿਵ ਦੇ ਕਰਕੇ ਇਹ ਤਰੀਕ ਅੱਗੇ ਪਾਈ। ਹਾਲਾਂਕਿ ਇਹ ਬਿਆਨ ਜ਼ਰੂਰ ਸੁਣਨ ਨੂੰ ਮਿਲਿਆ ਨਿਤਿਸ਼ ਕੁਮਾਰ ਹੁਣਾਂ ਦਾ ਤੇ ਚੰਦਰ ਬਾਬੂ ਨਾਇਡੂ ਦਾ ਕਿ ਅਸੀਂ ਚਾਹੁੰਦੇ ਹਾਂ ਕਿ ਐਨਡੀਏ ਆਪਣੀ ਜਲਦੀ ਜਲਦੀ ਸਰਕਾਰ ਬਣਾਵੇ, ਪਰ ਇਹ ਸਰਕਾਰ ਬਣੀ ਤਾਂ ਆਖਿਰਕਾਰ ਕਿੰਨਾ ਚਿਰ ਚੱਲੇਗੀ? ਪੂਰੇ ਪੰਜ ਸਾਲ ਇਹ ਸਰਕਾਰ ਟਿਕ ਪਾਵੇਗੀ ਜਾਂ ਫਿਰ ਅੱਧ ਵਿਚਕਾਰ ਆਣ ਕੇ ਇੰਡੀਆ ਅਲਾਈਅੰਸ ਜਿਹੜਾ ਆ ਉਹ ਸਰਕਾਰ ਡੇਗੇਗਾ? ਇਹ ਵੀ ਤਿਆਰੀਆਂ ਉਧਰ ਵੀ ਚੱਲ ਰਹੀਆਂ ਨੇ ਤਾਂ ਇੱਧਰ ਵੀ ਹੈ ਕਿ ਅਸੀਂ ਪੰਜ ਸਾਲ ਵਾਸਤੇ ਆਪਣੀ ਮਜ਼ਬੂਤ ਸਰਕਾਰ ਬਣਾਉਣੀ ਹੈ, ਕਿਉਂਕਿ ਜੇਕਰ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਜਿਹੜੀਆਂ ਪਹਿਲਾਂ ਚੋਣਾਂ ਲੜਦੀ ਰਹੀ ਹੈ, ਚਾਹੇ ਉਹ ਗੁਜਰਾਤ ਦੀਆਂ ਚੋਣਾਂ ਹੋਣ।
ਚਾਹੇ ਕੇਂਦਰ ਦੇ ਵਿੱਚ ਆ ਚੋਣਾਂ ਕਿਉਂ ਨਾ ਹੋਣ, ਤਾਂ ਬਹੁਮਤ ਭਾਜਪਾ ਦੇ ਕੋਲੇ ਹਮੇਸ਼ਾ ਰਹੀ ਹੈ। ਸਭ ਤੋਂ ਵੱਧ ਬਹੁਮਤ ਜਿਹੜੀ ਹੈ ਉਹ ਭਾਜਪਾ ਦੇ ਕੋਲ ਰਹੀ ਹੈ। ਤਾਂ ਹੁਣ ਰਲੇਵੇਂ ਵਾਲੀ ਸਰਕਾਰ ਬਣੇਗੀ, ਇਸ ਦੇ ਵਿੱਚ ਅਲਾਈਅੰਸ ਵਾਲੀ ਸਰਕਾਰ ਬਣਨੀ ਹੈ, ਕਿਉਂਕਿ ਜੇਕਰ ਤੁਹਾਨੂੰ ਸਰਕਾਰ ਬਣਾਉਣੀ ਹੈ, ਜੇਕਰ ਤੁਸੀਂ ਸਰਕਾਰ ਬਣਾਉਣੀ ਹੈ, ਤੁਸੀਂ ਸੱਤਾ ਦੇ ਵਿੱਚ ਆਉਣਾ ਹੈ, ਤਾਂ ਤੁਹਾਨੂੰ ਦੂਜਿਆਂ ਦੇ ਸਹਿਯੋਗ ਦੀ ਜ਼ਰੂਰ ਕਮੀ ਜਿਹੜੀ ਹੈ ਉਹ ਖਲਣੀ ਹੈ ਤੇ ਤੁਹਾਨੂੰ ਦੂਜਿਆਂ ਦਾ ਸਹਿਯੋਗ ਵੀ ਲੈਣਾ ਪੈਣਾ ਹੈ ਜੇਕਰ ਤੁਸੀਂ ਸਰਕਾਰ ਬਣਾਉਣੀ ਹੈ, ਸੱਤਾ ਦੇ ਵਿੱਚ ਆਉਣਾ ਹੈ। ਤਾਂ ਇਸੇ ਕਰਕੇ ਤੁਹਾਨੂੰ ਐਡਜਸਟਮੈਂਟ ਵੀ ਕਰਨੀ ਪੈਣੀ ਹੈ। ਜੇ ਕਿਤੇ ਐਡਜਸਟਮੈਂਟ ਦੇ ਵਿੱਚ ਉੱਨੀ ਇੱਕੀ ਹੁੰਦੀ ਹੈ ਤਾਂ ਇਹ ਦੇਖਣਾ ਸੁਭਾਵਿਕ ਤੌਰ ਤੇ ਲਾਜ਼ਮੀ ਬਣ ਜਾਂਦਾ ਹੈ ਕਿ ਇਹ ਸਰਕਾਰ ਪੰਜ ਸਾਲ ਸੱਤਾ ਦੇ ਵਿੱਚ ਟਿਕ ਪਾਵੇਗੀ ਕਿ ਜਾਂ ਫਿਰ ਨਹੀਂ, ਜਾਂ ਫਿਰ ਹੋਰ ਕੋਈ ਅੜਚਣ ਇਸ ਦੇ ਵਿੱਚ ਆ ਜਾਂਦੀ ਹੈ। ਸਭ ਤੋਂ ਵੱਡਾ ਸਵਾਲ ਹੈ। ਪਰ ਇਹ ਸਵਾਲ ਹੁਣ ਬਰਕਰਾਰ ਹੈ ਕਿ ਆਖਿਰਕਾਰ ਸਮਾਗਮ ਦੀ ਤਰੀਕ, ਸਹੁੰ ਚੁੱਕਣ ਦੀ ਤਰੀਕ ਜਿਹੜੀ ਹੈ ਉਹ ਕਿਉਂ ਬਦਲ ਦਿੱਤੀ ਗਈ? ਕਿਉਂ ਐਨਡੀਏ ਦੇ ਵੱਲੋਂ ਪਹਿਲਾਂ ਅੱਠ ਜੂਨ ਤਰੀਕ ਦਿਨ ਸ਼ਨੀਵਾਰ ਰੱਖੇ ਗਿਆ ਤੇ ਹੁਣ ਨੌ ਜੂਨ ਦਿਨ ਐਤਵਾਰ ਦਾ ਕਿਉਂ ਨਿਸ਼ਚਿਤ ਕੀਤਾ ਗਿਆ? ਕਿਉਂ ਇਹ ਤਰੀਕ ਬਦਲੀ ਗਈ? ਤਾਂ ਕਿਤੇ ਨਾ ਕਿਤੇ ਪੇਚ ਜ਼ਰੂਰ ਫਸਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਤੇ ਨਾ ਕਿਤੇ ਮੁਸ਼ਕਲਾਂ ਜ਼ਰੂਰ ਆ ਰਹੀਆਂ ਨੇ, ਕਿਉਂਕਿ ਮੰਤਰੀਆਂ ਨੇ ਜਿਹੜੇ ਅਹੁਦੇ ਮੰਗ ਲਏ ਆ, ਮੰਤਰਾਲੇ ਮੰਗ ਲਏ ਆ, ਤਾਂ ਉਹ ਵੀ ਮੰਤਰਾਲੇ ਕਿਤੇ ਨਾ ਕਿਤੇ ਆ ਜਿਹੜੇ ਉਹ ਟੈਨਸ਼ਨ ਜ਼ਰੂਰ ਦੇ ਰਿਹਾ ਹੈ ਕਿ ਆਖਿਰਕਾਰ ਹੁਣ ਕਿਵੇਂ ਹੋਵੇਗਾ, ਕਿਉਂਕਿ ਜੇ ਤੁਸੀਂ ਸਰਕਾਰ ਬਣਾਉਣੀ ਹੈ, ਜੇ ਤੁਸੀਂ ਸੱਤਾ ਦੇ ਵਿੱਚ ਆਉਣਾ ਹੈ, ਤਾਂ ਤੁਹਾਨੂੰ ਇਹ ਸੈਕਰੀਫਾਈਸ ਕਰਨਾ ਹੀ ਪੈਣਾ ਹੈ। ਇੰਨਾ ਤੁਹਾਨੂੰ ਸੈਕਰੀਫਾਈਸ ਕੀਤੇ ਬਿਨਾਂ ਤੁਹਾਡੀ ਸਰਕਾਰ ਨਹੀਂ ਬਣਦੀ, ਕਿਉਂਕਿ ਨਿਤਿਸ਼ ਕੁਮਾਰ ਹੁਣਾਂ ਦੀ ਗੱਲ ਕਰੀਏ ਤਾਂ ਨਿਤਿਸ਼ ਕੁਮਾਰ ਹੁਣੀ ਪਹਿਲਾਂ ਹੀ ਦਲ ਬਦਲ ਚੁੱਕੇ ਨੇ, ਇੱਕ ਤੋਂ ਦੂਜਾ, ਦੂਜੇ ਤੋਂ ਤੀਜਾ ਤੇ ਦੂਜੇ ਤੋਂ ਫਿਰ ਪਹਿਲਾ, ਤਾਂ ਦਲ ਬਦਲ ਚੁੱਕੇ ਨੇ। ਸੋ ਇਸੇ ਕਰਕੇ ਇਹ ਵੀ ਡਰ ਕਿਤੇ ਨਾ ਕਿਤੇ ਐਨਡੀਏ ਨੂੰ ਤੇ ਭਾਜਪਾ ਨੂੰ ਸਤਾ ਰਿਹਾ ਹੈ ਕਿ ਜੇਕਰ ਹੁਣ ਉੱਨੀ ਇੱਕੀ ਹੋਈ ਤਾਂ ਹੁਣ ਸਰਕਾਰ ਕਿਤੇ ਹੱਥੋਂ ਜਿਹੜੀ ਉਹ ਨਾ ਨਿਕਲ ਜਾਵੇ। ਤਾਂ ਇਹ ਵੀ ਹੋ ਸਕਦਾ ਹੈ ਕਿ ਐਨਡੀਏ ਵੀ ਆਪਣੀ ਸਰਕਾਰ, ਐਨਡੀਏ ਤਾਂ ਸਰਕਾਰ ਬਣਾਉਣ ਜਾ ਰਿਹਾ ਹੈ, ਪਰ ਸਮਾਗਮ ਦੀ ਤਰੀਕ ਕਿਉਂ ਬਦਲੀ ਗਈ ਹੈ, ਇਹ ਵੱਡਾ ਸਭ ਤੋਂ ਸਵਾਲ ਹੈ। ਇਹ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੰਦਾ ਹੈ ਕਿ ਮੰਤਰੀਆਂ ਦੇ ਨਾਲ ਸਹਿਮਤੀ ਨਹੀਂ ਬਣ ਰਹੀ, ਜਾਂ ਫਿਰ ਐਨਡੀਏ ਦੇ ਗੱਠਜੋੜ ਦੇ ਵਿੱਚ ਕੋਈ ਗੱਲਬਾਤ ਹੋ ਚੁੱਕੀ ਹੈ, ਜਾਂ ਜਿਨ੍ਹਾਂ ਮੰਤਰੀਆਂ ਨੇ ਮੰਗਾਂ ਰੱਖੀਆਂ ਨੇ, ਸ਼ਰਤਾਂ ਰੱਖੀਆਂ ਨੇ ਕਿ ਸਾਨੂੰ ਆ ਆ ਦੇ ਦਿੱਤਾ ਜਾਵੇ, ਜਾਂ ਫਿਰ ਉਹ ਸਹਿਮਤੀ ਨਹੀਂ ਬਣ ਪਾਈ, ਤਾਂ ਇਸ ਕਰਕੇ ਤਰੀਕ ਜਿਹੜੀ ਉਹ ਲੇਟ ਹੋਈ ਹੈ। ਤੇ ਹੁਣ ਸੰਡੇ ਦਿਨ ਐਤਵਾਰ ਨੌ ਜੂਨ ਨੂੰ ਸਹੁੰ ਜਿਹੜੀ ਹੈ ਉਹ ਨਰਿੰਦਰ ਮੋਦੀ ਦੇ ਵੱਲੋਂ ਬਤੌਰ ਪ੍ਰਧਾਨ ਮੰਤਰੀ ਚੁੱਕੀ ਜਾਵੇਗੀ।